ਦਿੱਲੀ ਤਾਂ ਅਸੀਂ ਜਿੱਤ ਕੇ ਪਹਿਲਾਂ ਵੀ ਗਏ ਆ ਤੇ ਜਿੱਤ ਕੇ ਹੁਣ ਵੀ ਜਾਵਾਂਗੇ। ਅਸੀਂ ਘਰਾਂ ਨੂੰ ਵਾਪਸ ਨਹੀਂ ਹੋਵਾਂਗੇ, ਭਲਾ ਸਾਡੀਆਂ ਜਾਨਾਂ ਲੱਗ ਜਾਣ। ਜਮਾਂ ਜਿੱਤ ਕੇ ਲੈ ਕੇ ਜਾਣਾ ਘੋੜਾ, ਅਸੀਂ ਆਪਦਾ ਰੰਗਿਆ ਹੋਇਆ ਘੋੜਾ ਲੈ ਕੇ ਜਾਣਾ, ਆਪਦੀ ਖੇਤੀ ਬਚਾ ਕੇ ਲੈ ਕੇ ਜਾਣਾ।
ਹੱਥ ਦੇ ਵਿੱਚ ਸ਼ਤਰੰਜ ਦਾ ਘੋੜਾ, ਮੈਦਾਨ 'ਚ ਆਹਮੋ ਸਾਹਮਣਾ, ਜਿੱਤਣ ਦਾ ਦਾਅਵਾ, ਦੋਵਾਂ ਪਾਸਿਆਂ ਤੋਂ ਗੱਡੀਆਂ ਹੋਈਆਂ ਅੱਖਾਂ ਅਤੇ ਹਰ ਚਾਲ ਤੇ ਬਾਰੀਕ ਨਜ਼ਰ। Khanauri Border ਤੇ ਬੈਠੇ ਅੰਦੋਲਨਕਾਰੀ ਕਿਸਾਨ ਨੇ, ਜੋ ਆਪਣਾ ਕੁਝ ਸਮਾਂ ਸ਼ਤਰੰਜ ਦੀ ਖੇਡ ਨਾਲ ਵੀ ਬਿਤਾ ਰਹੇ ਨੇ। ਚਾਹੇ ਮੈਦਾਨ ਸ਼ਤਰੰਜ ਦਾ ਹੋਵੇ ਜਾਂ ਕੇਂਦਰ ਨਾਲ ਮੰਗਾਂ ਨੂੰ ਲੈ ਕੇ ਅੰਦੋਲਨ, ਜਿੱਤ ਦੀ ਪੂਰੀ ਉਮੀਦ ਹੈ।
ਦਿੱਲੀ ਤਾਂ ਅਸੀਂ ਜਿੱਤ ਕੇ ਪਹਿਲਾਂ ਵੀ ਗਏ ਆ ਤੇ ਜਿੱਤ ਕੇ ਹੁਣ ਵੀ ਜਾਵਾਂਗੇ। ਅਸੀਂ ਘਰਾਂ ਨੂੰ ਵਾਪਸ ਨਹੀਂ ਹੋਵਾਂਗੇ, ਭਲਾ ਸਾਡੀਆਂ ਜਾਨਾਂ ਲੱਗ ਜਾਣ। ਸਾਡੇ ਬੱਚੇ ਹੈਗੇ ਘਰੇ, ਚਲੋ ਉਹ ਮੁੜ ਕੇ ਦਾਰ ਆਪੇ ਹੋ ਜਾਣਗੇ ਮਹਾਰਾਜ ਦੀ ਕਿਰਪਾ ਨਾਲ। ਅਸੀਂ ਜਿੱਤ ਕੇ ਜਾਵਾਂ, ਘੋੜਾ ਜਮਾਂ ਆਪਦਾ ਲੈ ਕੇ ਜਾਵਾਂਗੇ, ਆਪਣੀ ਬਾਂਹ ਕਰ ਜਮਾਂ ਜਿੱਤ ਕੇ ਲੈ ਕੇ ਜਾਣਾ ਘੋੜਾ, ਅਸੀਂ ਆਪਦਾ ਰੰਗਿਆ ਹੋਇਆ ਘੋੜਾ ਲੈ ਕੇ ਜਾਣਾ, ਆਪਦੀ ਖੇਤੀ ਬਚਾ ਕੇ ਲੈ ਕੇ ਜਾਣਾ।